Hello friends, welcome to Mom and Me Kitchen. ਤੇ ਅੱਜ ਅਸੀਂ ਸਾਰੇ ਘੁੰਮਣ ਜਾ ਰਹੇ ਹਾਂ। ਇਹ ਦੇਖੋ, ਜਪਜੀਵਨ ਦਾ ਫਰੈਂਡ ਵੀ ਪਿੱਛੇ ਆ ਰਿਹਾ, ਉਹ ਵੀ ਘੁੰਮਣ ਜਾ ਰਹੇ ਆ ਨਾਲ ਹੀ। ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ। ਤੇ ਇਹ ਜਪਜੀਵਨ ਅੱਗੇ, ਇਹ ਦੇਖੋ ਜੀ,
ਹਾਂਜੀ, ਅੱਜ ਮੌਸਮ ਬਹੁਤ ਵਧੀਆ ਹੈਗਾ ਐ। ਬਾਰਿਸ਼ ਪਈ ਨਾ ਕੱਲ, ਹੁਣ ਠੰਡਾ ਹੋ ਗਿਆ ਮੌਸਮ ਤੇ ਅਸੀਂ ਪਾਰਕ ਜਾ ਰਹੇ ਹਾਂ।
ये देखो बॉल।
ਬੜੀ ਵਧੀਆ ਪਾਰਕ ਹੈਗੀ।
ਉਹ ਦੇਖੋ,
ਆਪਾਂ ਵਾਸਤੇ ਰੇੜੇ ਪਾ
ਉਹ ਬੈਡਮਿੰਟਨ ਵੀ ਹੈਗਾ। ਅਸੀਂ ਬੈਡਮਿੰਟਨ ਖੇਡਣਾ ਹੈ ਸਾਰਿਆਂ ਨੇ ਇਕੱਠੇ। ਦੇਖੋ ਜੀ ਫਰੈਂਡਸ, ਕਿੰਨਾ ਵਧੀਆ ਵਿਊ ਹੈ ਸਨਸੈਟ ਵਾਲਾ। ਸਨ ਪੂਰਾ ਡੁੱਬਣ ਦੀ ਤਿਆਰੀ ਚ ਹੈਗਾ ਹੈ ਸੂਰਜ।
ਹਾਂਜੀ ਦੋਸਤੋ, ਤੇ ਅਸੀਂ ਹੁਣ ਪਹੁੰਚ ਗਏ ਹਾਂ ਪਾਰਕ।
ਆਜਾ।
ਅੰਮ੍ਰਿਤਸਰ ਦਾ ਸਭ ਤੋਂ ਵੱਡਾ ਪਾਰਕ, ਇਹਨੂੰ ਰੋਜ਼ ਗਾਰਡਨ ਵੀ ਕਹਿੰਦੇ ਨੇ। ਆਹ ਦੇਖੋ ਜੀ, ਆ ਜਾਓ, ਆ ਜਾਓ, ਚਲੋ ਆਓ,
ਚਲੋ ਐਂਟਰੀ ਕਰੀਏ ਫਿਰ। ਆ ਜਾਓ ਬੱਚੋ, ਆ ਜਾਓ। ਚਲੋ ਚਲੋ ਚਲੋ,
ਚਲੋ ਚਲੋ ਜੀ। ਆਹ ਦੇਖੋ ਜੀ, ਆ ਗਏ ਹਾਂ ਅਸੀਂ ਰੋਜ਼ ਗਾਰਡਨ। ਬਹੁਤ ਵੱਡਾ ਪਾਰਕ ਹੈਗਾ। ਆਹ ਦੇਖੋ ਤੁਸੀਂ,
ਮੇਰਾ ਤੇ ਗਲਾ ਸੁੱਕ ਗਿਆ।
ਇਹ ਰਣਜੀਤ ਐਵਨਿਊ ਡੀ ਬਲਾਕ ਹੈਗਾ, ਉੱਥੇ ਹੈਗਾ। ਮਤਲਬ ਜਿੱਥੇ ਅਸੀਂ ਰਹਿੰਦੇ ਹਾਂ ਉਹ ਸਾਡਾ ਸ਼ਹਿਰ ਦਾ ਅੰਦਰਲਾ ਪਾਸਾ ਹੈ, ਇਹ ਸ਼ਹਿਰ ਦਾ ਬਾਹਰਲਾ ਪਾਸਾ ਹੈਗਾ।
ਪਾਣੀ ਕਿੱਥੇ? ਪਾਣੀ ਕਿੱਥੇ? ਪਾਪਾ ਕੋਲ
ਪਾਣੀ ਦਿਓ, ਪਾਣੀ।
ਵਾਹ ਜੀ ਵਾਹ, ਰੋਜ਼ ਗਾਰਡਨ।
ਰੁਕ, ਦੇਖਤਾ ਹੂੰ। ਆ ਕਰ, ਆ ਕਰ,
ਚਲੋ ਆਓ ਚਲੀਏ ਉਧਰ।
ਹਾਂਜੀ, ਫਿਰ ਕੀ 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 ਖੇਡਣਾ ਵੇ ਬੱਚਿਓ?
ਮੈਂ ਫਿਰ
ਦੱਸੋ ਫਿਰ ਬੱਚਿਓ ਇੱਧਰ।
ਲੈ ਆ ਆ ਕਰ, ਆ ਨਹੀਂ ਕਰਦਾ।
ਉਹਨੇ ਨਹੀਂ ਪੀਣਾ ਤੇ ਤੂੰ ਪੀ ਲੈ।
ਆ
ਗਿੱਲਾ ਨਾ ਕਰ। ਅੱਛਾ, ਗਿਰਾ ਦੇ, ਰੁਕ ਜਾ ਰੁਕ ਜਾ, ਢੱਕਣ ਚ ਪਾ ਦੇ ਉਹਨੂੰ, ਆਰਾਮ ਨਾਲ ਪੀ ਲੇਗਾ ਨਾ।
ਉਹ ਵੇ ਉਹਨੂੰ ਆਪ ਤੈਨੂੰ ਪੀਣਾ ਨਹੀਂ ਆਉਂਦਾ, ਉਹਨੂੰ ਖਾਣ ਦੇ ਆ ਕਰ।
ਓਏ ਅਰੇ।
ਦੇਖਿਆ, ਆਪ ਕੋ ਪੀਤਾ ਨਹੀਂ ਜਾਂਦਾ।
ਪੀ ਲੈ।
ਆਹ ਦੇਖੋ, ਇਹਨੂੰ ਆਂਦੇ ਪਿਆਸ ਲੱਗ ਗਈ ਏ। ਹਾਂਜੀ, ਲਾਈਏ ਫਿਰ ਗੇਮ।
ਵਧੀਆ ਵਧੀਆ ਭਾਜੀ। ਹਾਂਜੀ ਹਾਂਜੀ, ਆਓ।
ਇਹਦਾ ਨਾਂ ਹੈਗਾ, ਦੇਖੋ ਜੀ, ਇਹਨੂੰ ਇਹ ਵੀ ਕਹਿੰਦੇ ਨੇ, ਹੁਣ ਇਹਦਾ ਨਾਮ ਜਦੋਂ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਰੱਖਿਆ ਗਿਆ ਸੀ ਜਲਿਆਂਵਾਲਾ ਬਾਗ ਸ਼ਤਾਬਦੀ ਯਾਦਗਾਰ। ਆ ਜਿਹੜੀ ਬਣੀ ਹੈ ਨਾ ਸਾਹਮਣੇ ਇਹ।
ਹੈਲੋ ਫਰੈਂਡਸ, ਤੇ ਹੁਣ ਅਸੀਂ ਗੇ- ਖੇਡਣ ਲੱਗੇ ਹਾਂ ਇੱਕ ਬਹੁਤ ਹੀ ਵਧੀਆ ਗੇਮ। ਤੇ ਆਪਾਂ ਚਾਰ ਜਣੇ ਹੈਗੇ ਆ, ਆਪਾਂ ਬਾਲ ਨੂੰ ਥਰੋ ਕਰਨਾ ਹੈ ਤੇ ਕਿਸੇ ਦੀ ਬਾਲ ਡਿੱਗਣੀ ਨਹੀਂ ਚਾਹੀਦੀ। ਜਿਹਨੇ ਬਾਲ ਕੈਚ ਕਰ ਲਈ, ਉਹਨੂੰ ਇੱਕ ਪੁਆਇੰਟ ਮਿਲੇਗਾ, ਜਿਹਦੀ ਬਾਲ ਡਿੱਗ ਗਈ, ਆਊਟ। ਠੀਕ ਹੈ ਜੀ, ਸਟਾਰਟ ਕਰੀਏ ਫਿਰ?
ਚਲੋ ਚਲੋ।
ਫਟਾਫਟ ਕਰਨਾ ਹੈ।
ਤੇ ਜੱਪੂ ਨਾ, ਤੇ ਜੱਪੂ ਨਾ, ਜੱਪੂ ਨਾ, ਤੈਨ ਤੇ ਜੱਪੂ ਨਾ, ਜੱਪੂ ਨਾ।
ਇਹਦੇ ਕੋਈ ਵੀ ਨਹੀਂ ਆਊਟ ਹੋ ਰਿਹਾ।
ਇਹ ਗੱਭਰੂ ਮੈਂ।
ਤੇਜ਼ ਤੇਜ਼ ਕਰ ਦੋ ਹੁਣ।
ਫਿਰ ਤੇ
ਆਊਟ। ਤਰਨ ਦੀ ਮੰਮਾ ਆਊਟ।
ਦੇਖਦੇ ਹਾਂ ਕੌਣ ਵਿਨਰ ਹੁੰਦਾ। ਉਹਨੂੰ ਕੀ ਮਿਲੇਗਾ ਵੈਸੇ?
ਹਾਂ, ਹੁਣ ਭਾਬੀ ਨੇ ਨਿਕਲ ਆਈ ਲੈ।
ਮੈਨੂੰ ਲੱਗਦਾ ਹੁਣ ਮੰਮਾ ਆਊਟ ਹੋਣ ਲੱਗੀ ਹੈ।
ਮੈਂ ਪਾਪਾ ਨੂੰ ਆਊਟ ਕਰਕੇ ਆਊਟ ਹੋਵਾਂਗੀ। ਲੈ, ਕੋਈ ਆਊਟ ਹੀ ਨਹੀਂ ਹੁੰਦੇ ਆ।
ਉਹਨਾਂ ਦਾ ਸਾਰਾ ਫਾਸਲਾ ਆ ਹੋ ਗਈ ਭਾਬੀ।
ਆਊਟ ਮੰਮਾ।
I am out. ਚਲੋ ਦੇਖਦੇ ਹਾਂ ਕੌਣ ਵਿਨਰ ਹੁੰਦਾ ਇਹਨਾਂ ਦੋਨਾਂ ਚ।
ਚਲੋ ਚਲੋ ਚਲੋ।
ਅਵਤਾਰ ਚਾਚੂ ਤੇ ਮੇਰੇ ਪਾਪਾ।
ਉਹ ਦੇਖ ਤਰਨ ਕਿੱਥੇ ਬੈਠੇ ਜਾ ਕੇ।
ਫਿਰ ਤੁਹਾਡੀ ਦੋਵੇਂ ਦੀ ਕਰਾਨੇ ਆ।
ਲੈ, ਤੇਜ਼ ਕਰੋ ਸਪੀਡ, ਹੋਰ ਤੇਜ਼।
ਰੁਕੋ, ਅੱਖ ਉੱਖ ਤੇ ਲੱਗ ਜਾਣੀ ਬੋਲ।
ਕੌਣ ਆਊਟ ਹੋਏਗਾ, ਤੁਹਾਨੂੰ ਕੀ ਲੱਗਦਾ ਜਗਜੀਵਨ? ਹੈ ਅਵਤਾਰ ਚਾਚੂ ਕੇ ਪਾਪਾ?
ਅਵਤਾਰ ਚਾਚੂ। ਪਤਾ ਨਹੀਂ।
ਕੋਈ ਆਊਟ ਹੀ ਨਹੀਂ ਹੋ ਰਿਹਾ ਇਹਨਾਂ ਚੋਂ। ਮੈਨੂੰ ਤਾਂ ਲੱਗਦਾ ਗੇਮ ਟਾਈ ਕਰਨਾ ਪੈਣਾ ਆ।
ਪਾਪਾ, ਹਮ ਦੋਨੋਂ ਖੇਲेंगे।
ਚਲੋ ਜਾਓ ਜੱਪੂ ਤੇਰੀ ਦੋ ਵਾਰੀ ਦੂਰ ਨਹੀਂ।
हमने
ਚਲੋ
ਦੂਰ ਨਹੀਂ ਜਾਣਾ, ਦੂਰ ਨਹੀਂ ਜਾਣਾ, ਕੋਲ ਆ, ਕੋਲ।
ਹੁਣ ਜੱਪੂ ਤੇ ਤਰਨ ਦੀ। ਚਲੋ।
ਆ ਕੀ ਕਰਦਾ ਹੈ?
ਮਾਰ ਮਾਰ, ਮੂੰਹ ਤੇ ਮਾਰ, ਮੂੰਹ ਤੇ।
ਓਏ ਹੋਏ, ਦੋ ਮਿੰਟ।
ਓਏ ਓਏ,
ਓਏ ਹੋਏ, ਡਾਂਸ ਦੀ ਬਣਾ ਲਓ ਲਾਰੀ ਮੁੜ ਕੇ ਫਿਰ।
ਮਰ ਗਈ ਮੈਂ।
ਚਲੋ ਭਾਬੀ ਦੱਸ ਦੋ, ਭਾਬੀ ਇੱਧਰ ਹੋ ਕੇ ਦੱਸ ਦੋ ਕੀ ਗੇਮ ਹੈ।
ਉਹ ਤਾਂ ਸੁੱਟੋ।
ਤੇ ਇਹ ਬੋਟਲ ਅਸੀਂ ਰੱਖਤੀ ਥੱਲੇ ਤੇ ਜਿਹੜਾ ਬੱਚਾ ਬੋਟਲ ਸੁੱਟ ਦੇਗਾ, ਬਾਲ ਨੂੰ ਥਰੋ ਕਰਨਾ ਹੈ ਤੇ ਬੋਟਲ ਸੁੱਟਣੀ ਹੈ।
ਓ ਰੇ ਡਿੱਗੀ ਨਹੀਂ,
ਉਹ ਪੈਰ ਨਹੀਂ ਮਾਰਨਾ।
ਆ ਚੀਟਿੰਗ ਹੋਈ ਦੇ।
ਤੇਰੇ ਉੱਥੇ ਖਲੋ, ਤੇਰੇ ਉੱਥੇ ਖਲੋ, ਵੇਖ ਲੈ ਕਿਹੜੇ ਸੁੱਟਦੇ ਇੱਥੇ ਆ। ਇੱਕ ਤੇਰੀ ਵਾਰੀ, ਇੱਕ ਉਹਦੀ।
ਚਲੋ ਵਨ ਬਾय ਵਨ।
ਵਾਓ, ਬੜਾ ਵਧੀਆ ਖੇਡਦੇ ਪਏ।
ਸਾਈਡ ਹੋ।
ਉਹੀ ਤੇ ਮੈਂ ਵੀ ਖੇਡ ਲੈਣਾ ਆ। ਵਾਹ,
ਆ ਵੇਖੋ, ਮੈਨੂੰ ਤੇ ਦਿਖਾ ਦੋ,
ਏ
ਇੱਕ ਪੁਆਇੰਟ ਹੋਇਆ।
ਮੇਰਾ ਵਿਖਾ ਨਹੀਂ ਰਹੇ।
ਚਲੋ ਚਲੋ,
ਓਏ, ਚੱਲ ਚੱਲ, ਤੇਰੀ ਵਾਰੀ, ਚੱਲ।
ਤਰਨ ਦੀ ਵਾਰੀ।
ਚਰਨ ਚਰਨ ਤਰਨ, ਚਲੋ।
ਦੇ ਦੇ ਕਿਹੜਾ ਆਊਟ ਹੁੰਦਾ ਹੈ, ਕਿਹੜਾ ਜਿੱਤਦਾ ਹੈ।
ਚੱਲ ਚੱਲ ਚੱਲ।
ਬਸ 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 ਬਸ, ਹੁਣ ਤਰਨ
ਆ ਫੇਰ ਮੇਰੀ ਵਾਰੀ ਆ ਨਾ।
ਯੈਸ, ਦੋ ਪੁਆਇੰਟ ਹੋਏ।
ਫੇਰ ਕਰਨਾ ਦੀ, ਫੇਰ ਬਾਅਦ ਚ ਫੇਰ।
ਆ ਚੀਟਿੰਗ ਹੈ, ਮੈਂ ਨਹੀਂ ਖੇਲਣਾ ਤੂੰ ਖੇਲ।
ਕੋਈ ਗੱਲ ਨੀ, ਜੱਪੂ ਕਰ ਲੈਂਦੇ। ਤੂੰ ਜਿਸ ਤਰ੍ਹਾਂ ਤੂੰ ਹੀ ਹੈ, ਜਿਸ ਤਰ੍ਹਾਂ ਤੂੰ ਹੀ ਹੈ।
ਉਹ ਬਾਰ ਬਾਰ ਚੀਟਿੰਗ ਕਰਦਾ ਹੈ।
ਇਹ ਦੇਖੋ, ਅਸੀਂ ਪਾਣੀ ਲਿਆਂਦਾ ਸੀ, ਪਾਣੀ ਤੇ ਸਾਰਾ ਖਤਮ ਹੋ ਗਿਆ।
ਹਾਂਜੀ, ਤੇ ਹੁਣ ਅਸੀਂ ਆ ਗਏ ਆ। ਉਹ ਆਂਦੇ ਉਹਨਾਂ ਨੂੰ ਇੰਜ ਅਹ ਪਤਾ ਨਹੀਂ ਕੀ ਆਫੜਾ ਚੜਿਆ ਕਿ ਮਤਲਬ ਸਾੜਾ ਪਾਣੀ ਪੀ ਜੀ।
ਹੁਣ ਅਸੀਂ ਆ ਗਏ ਆ Play ਜ਼ੋਨ ਦੇ ਵਿੱਚ। ਇਹ ਦੇਖੋ, ਬੱਚਿਆਂ ਦੇ ਝੂਲੇ ਲੱਗੇ ਹੋਏ ਨੇ ਇੱਥੇ, ਕਿੰਨੇ ਵਧੀਆ।
ਹਾਂ, ਇਹ ਹੁਣ ਅਸੀਂ ਅਗਲੇ ਪਾਸੇ ਆ ਗਏ ਆ।
ਔਰ ਆਪਾਂ ਚੱਲੇ ਅੱਗੇ। ਉਹ ਦੇਖੋ, ਅੱਗੇ ਭੱਜ ਗਏ ਉੱਧਰ। ਉੱਧਰ ਬੜਾ ਵਧੀਆ ਵਿਊ ਹੈ।
ਹੋਰ ਅੱਗੇ ਬੜਾ ਵੱਡਾ ਪਾਰਕ ਹੈਗਾ।
ਪਾਰਕ ਤੇ ਬਹੁਤ ਵੱਡਾ ਹੈਗਾ।
ਅਸੀਂ ਤੇ ਤੁਰਦੇ ਤੁਰਦੇ ਥੱਕ ਜਾਣਾ, ਇਹ ਨਹੀਂ ਖਤਮ ਹੁੰਦਾ।
ਅੱਗੇ ਹੋਰ ਕੀ ਹੈਗਾ?
ਅੱਗੇ ਨਾ ਇੱਥੇ ਉਹ ਚੱਲਦਾ ਹੁੰਦਾ, ਇੱਕ ਹੁੰਦਾ ਲੇਜ਼ਰ ਸ਼ੋਅ, ਪਰ ਪਤਾ ਨਹੀਂ ਹੁਣ ਚੱਲਦਾ ਕਿ ਨਹੀਂ, ਪਹਿਲੇ ਚੱਲਦਾ ਹੁੰਦਾ ਸੀ।
ਉਹ ਜਿਹੜਾ ਪਾਣੀ ਵਿੱਚ ਚੱਲਦਾ ਹੈ?
ਹਾਂ, ਇੱਕ ਵਾਰੀ ਆਏ ਤੇ ਸੀ ਆਪਾਂ। ਹਾਂ ਹਾਂ, ਪਾਣੀ ਦੇ ਵਿੱਚ ਲੇਜ਼ਰ,
ਪਾਣੀ ਕਲਰਫੁਲ ਕਰੋ। ਹਾਂ,
ਉਹ ਪਤਾ ਨਹੀਂ ਹੁਣ ਚੱਲਦਾ ਕਿ ਨਹੀਂ ਚੱਲਦਾ।
ਮੈਨੂੰ ਤਾਂ ਲੱਗਾ ਹਨੇਰਾ।
ਉਹ ਲੈ ਬੱਚਿਆਂ ਦੇ ਅੱਗੇ ਹੈਗੇ ਝੂਟੇ ਉਹੀ। ਆਹ ਦੇਖੋ ਜੀ, ਇਹ ਬੱਚਿਆਂ ਦੀ ਹੈਗੀਆਂ ਜੇ ਗੇਮਸ ਵਾਲਾ ਆ ਗਿਆ ਝੂਟੇ ਬੱਚਿਆਂ ਦੇ। ਹਾਂ ਜਪ ਜੀਵਨ
ਇਹ ਕੋਲ ਜਾਂਦਾ ਉਹਨੇ ਆਇਆ ਹੈ ਪਾਰਕ ਤੇ ਨਵੇਂ ਨਵੇਂ ਦੋਸਤ ਵੀ ਬਣਾ ਲਏ।
ਆ ਦੋਸਤੀ ਕਰ ਲਈ ਇਹਨੇ।
ਅਜੇ ਪੰਜ ਮਿੰਟ ਹੋਏ ਨੇ।
ਬੱਚਿਆਂ ਦੇ ਇੰਝ ਹੁੰਦਾ, ਬੱਚਿਆਂ ਨੂੰ ਕੀ ਚਾਹੀਦਾ ਹੁੰਦਾ।
ਮੈਂ ਕਿਹਾ ਪਤਾ ਨਹੀਂ ਕਿਹੜਾ ਕੋਈ ਸਕੂਲ ਦਾ ਫਰੈਂਡ ਹੈਗਾ ਜਾਂ ਉਹਦਾ ਕੋਈ ਉਹ ਹੈਗਾ ਸਕੂਲ ਦਾ ਸੀਨੀਅਰ ਹੈਗਾ ਇਹਦਾ।
ਨੈਣ ਦੀ ਵੀ ਝੂਟੇ ਲੈ, ਇਹ ਨੈਣ ਦੀ ਵਿੱਚ ਇਹ ਸਲਾਈਡ ਲੈ ਤੂੰ ਐ ਵਾਲੀ, ਇਹ ਬੜਾ ਮਜ਼ਾ ਆਏਗਾ। ਇੱਥੇ ਸਿੱਧਾ ਹੀ ਵਿੱਚ ਫਿੱਟ ਹੋ ਜਾਣਾ ਤੂੰ ਪੂਰੀ।
ਅੱਗੇ ਮੇਰੀ ਲੱਤ ਟੁੱਟੀ ਪਈ ਹੈ ਤੇ ਬੰਦਾ ਹੋਰ ਲੈ।
ਚੱਲ ਦੂਜੀ ਲੈ ਲੈ ਸਲਾਈਡ ਉਹ ਵਾਲੀ, ਉਹ ਮੇਰੇ ਤੇ ਭਾਰ ਨਾਲ ਟੁੱਟ ਜਾਣੀ ਹੈ। ਦੋਸਤੋ ਆਹ ਦੇਖੋ ਮੌਸਮ ਹੁਣੇ ਬਿਲਕੁਲ ਸਾਫ਼ ਹੈਗਾ ਸੀ, ਅਸਮਾਨ ਤੇ ਦੇਖੋ ਬੱਦਲ, ਓਏ ਹੋਏ ਆਹ ਦੇਖੋ ਇੱਕਦਮ ਦੇਖੋ ਮੌਸਮ ਬਦਲ ਗਿਆ।
ਆ ਰਹੇ ਆ ਰਹੇ ਆ ਰਹੇ ਹੋਰ ਸਾਹਮਣੇ ਬੱਦਲ ਨਹੀਂ ਆਣਾ, ਬਾਰਿਸ਼ ਨਹੀਂ ਆਣੀ।
ਬਾਰਿਸ਼ ਕਿਉਂ ਨਹੀਂ ਆਣੀ? ਤੇਰੇ ਕੋਲ ਪੁੱਛ ਕੇ ਆਣੀ ਹੈ?
ਤੁਸੀਂ ਕਹਿ ਰਹੇ ਸੀ, ਮੇਰੇ ਘਰ ਵਾਲੇ ਨੇ ਕਹਿਤਾ ਬਾਰਿਸ਼ ਨਹੀਂ ਆਣੀ ਤੇ ਨਹੀਂ ਆਣੀ।
ਆਵੇ ਐਵੇਂ ਨਹੀਂ ਆ ਹੁਣ ਤੇ ਮੈਨੂੰ ਲੱਗਦਾ ਆਪਣੀ ਸਟੇਟਮੈਂਟ ਬਦਲਣੀ ਪੈਣੀ, ਮੈਨੂੰ ਲੱਗਦਾ ਹੈ ਨਹੀਂ। ਕਿੱਡਾ ਕਾਲਾ ਬੱਦਲ ਹੋ ਗਿਆ ਈ। ਆਊਗੀ ਪੱਕੀ ਗੱਲ, ਮੈਨੂੰ ਤਾਂ ਲੱਗਦਾ ਆਊਗੀ। ਉਹ ਬੱਚੇ ਜਪ ਜੀਵਨ।
ਆ ਜਾਓ।
ਹਾਂਜੀ, ਕੀ ਖਾਣਾ ਹੁੰਦਾ ਜੀ?
ਮੈਂ ਸੋਚਿਆ ਕਿ ਸੈਂਡਵਿਚ ਖਾਵਾਂ ਵੈਜੀਟੇਬਲ ਵਾਲਾ, ਤੇ
ਅੱਛਾ, ਅੱਜ ਫਿਰ ਬਾਹਰ ਆਏ ਤਾਂ ਮਤਲਬ ਫਿਰ ਅੱਜ ਚੱਲਣਗੀਆਂ ਚੀਜ਼ਾਂ।
ਤੇ ਜਬ ਜੀਵਨ ਨੇ ਖਾਣਾ ਹੈ ਬਰਗਰ। ਤੁਸੀਂ ਖਾਣਾ ਕੁਛ?
ਹਨਾ। ਮੈਂ ਤੇ ਪਾਓ ਭਾਜੀ ਖਾ ਕੇ ਆਇਆ ਕਰੋ, ਮੈਂ ਕੁਝ ਨਹੀਂ ਖਾਣਾ।
ਹਾਂਜੀ, ਇਹ ਹੈਗੇ ਨੇ ਪਿੱਛੇ ਬੰਦਾ ਪਿਆ
ਕੀ ਬਣ ਰਿਹਾ?
ਬਰਗਰ ਤੇ ਸੈਂਡਵਿਚ।
ਆ ਦੇਖੋ ਜੀ, ਆਪਾਂ ਅਸੀਂ ਰਣਜੀਤ ਐਵਨਿਊ ਆਏ ਹਾਂ ਇੱਥੇ ਨਿਹੰਗ ਸਿੰਘ ਫਾਸਟ ਫੂਡ, ਇੱਥੇ ਪਾਰਕ ਦੇ ਬਾਹਰ ਇਹਨਾਂ ਦੀ ਰੇਹੜੀ ਹੈ। ਤੇ ਇਹ ਹੁਣ ਕੀ ਬਣ ਰਿਹਾ ਆਪਣਾ? ਹੁਣ ਸਾਡਾ ਬਣ ਰਿਹਾ ਸੈਂਡਵਿਚ ਬਣ ਰਿਹਾ ਜੀ। ਸੈਂਡ ਤੂੰ ਸੈਂਡਵਿਚ ਖਾਣਾ ਹੈ? ਜਪ ਜੀਵਨ ਨੇ ਕੀ ਖਾਣਾ?
ਆ ਦੇਖੋ ਬਰਗਰ ਆ ਗਿਆ ਜਬ ਜੀਵਨ ਦਾ।
ਜਪ ਜੀਵਨ ਬਰਗਰ ਆ ਗਿਆ ਤੇਰਾ, ਖਾ ਲਾ ਮੈਂ। ਜਪ ਜੀਵਨ ਤੇਰਾ ਬਰਗਰ ਆ ਗਿਆ ਈ,
ਜਬ ਜੀਵਨ ਸਿੰਘ
ਮੈਂ ਖਾ ਲਿਆ ਤੇਰਾ ਬਰਗਰ। ਹੁਣ ਜਲਦੀ ਆ ਜਾ ਫਿਰ, ਖਾਣਾ ਤੇ ਮੈਂ ਖਾ ਲਗਾ ਫਿਰ। ਨਹੀਂ ਖਾਦਾ, ਆ ਜਾ ਆ ਜਾ।
ਉਹ ਨਹੀਂ ਖਾਦਾ,
ਸਾਰੇ ਭੇਜ ਦੇ ਵਲੌਗ ਚ ਪਿੱਟਦਾ ਪਿਆ ਤੂੰ। ਮੈਨੂੰ ਨਹੀਂ ਦੇਗਾ ਥੋੜਾ ਜਿਹਾ?
ਉਹ ਵੀਰੇ ਨੇ ਬਣਾਇਆ,
ਸਾਰਾ ਖਾ ਲੇਗਾ ਤੂੰ?
ਇਹ ਵਾਲੇ ਵੀਰੇ ਨੇ ਬਣਾਇਆ।
ਮੈਂ ਮੈਨੂੰ ਨਹੀਂ ਦੇਗਾ ਵਿੱਚੋਂ? ਲੈ ਲੈ। ਅੱਛਾ, ਇੱਕ ਇੱਕ ਬਾਈਟ ਸਿਰਫ ਇੱਕ ਖਾ ਲਾਂ ਇੱਕ, ਸਵਾਦ ਹੈ।
ਕਿਵੇਂ ਦਾ? ਸੌਸ ਪਾਵਾਂ ਵਿੱਚ? ਸੌਸ ਪਾਣੀ ਹੈ? ਹੈਂ?
ਹਾਂਜੀ, ਇਹ ਕੀ ਹੁਣ ਟਿੱਕੀਆਂ ਛਿੱਕੀਆਂ ਜਾ ਰਹੀਆਂ ਬੀਬੀਆਂ ਚਟਕੋਰੀਆਂ? ਇਹ ਕੋਈ ਚਟਕੋਰੀਆਂ ਬੀਬੀਆਂ।
ਅੱਜ ਮਨ ਕਰ ਰਿਹਾ ਕੋਈ ਵਧੀਆ ਖਾਓ ਸਵਾਦ।
ਬੜੇ ਦਿਨਾਂ ਬਾਅਦ ਮੇਰੇ ਖਿਆਲ ਨਾਲ ਬਾਹਰ ਆਏ ਆਪਾਂ, ਮਹੀਨਾ ਡੇਢ ਮਹੀਨਾ ਹੀ ਹੋ ਗਿਆ ਹਨਾ।
ਹਾਂਜੀ,
ਸਵਾਦ ਹੈ, ਮੈਨੂੰ ਵੀ ਦਿਖਾ ਸਵਾਦ।
ਖਾ ਲਓ, ਸਵਾਦ
ਸਵਾਦ ਦਿਖਾ, ਮੈਂ ਵੇਖਦਾ। ਹਾਂ, ਬਰਗਰ ਥੋੜਾ, ਬਰਗਰ ਦੇ ਦੇ ਯਾਰ ਥੋੜਾ ਜਿਹਾ ਮੈਨੂੰ।
ਮੈਂ ਨਹੀਂ ਬੋਲਦਾ।
ਮੈਂ ਇੱਕ ਬੁਰਕੀ ਥੋੜਾ ਜਿਹਾ ਦਿਖਾ ਦੇ ਸਵਾਦ।
ਤਰਨ ਨੂੰ ਕਹੋ, ਕਹਿ ਰਹੇ ਮੈਂ ਪਾਣੀ ਖਤਮ ਕੀਤਾ ਹੈ।
ਅੱਛਾ, ਉਹਨੂੰ ਮੈਂ ਸਮਝਾ ਦਿੰਦਾ, ਤਾਂ ਸਮਝਾਵਾਂਗਾ ਫਿਰ।
ਸਮਝ ਨਹੀਂ ਗਈ ਉਹਨੂੰ। ਤਾਂ ਫਿਰ
ਜਾ
ਭਾਈ ਸਮਝਾਓ
ਯਾਰ, ਉਹ ਛੋਟਾ ਹੈਗਾ, ਉਹ ਛੋ ਉਹ ਉਹ ਸਾਰਾ ਉਹ ਦੇਖ ਨਾ, ਤਿੰਨ ਸਾਲ ਦਾ ਹੈ।
ਹੈਲੋ।
ਕੋ ਫਿਰ ਉਹਨੂੰ ਕਹੋ ਉਹਨੇ
ਛੋਟਾ ਹੈ ਬੇਟਾ, ਹੋਰ ਲੈ ਲੈਣੇ ਆ ਪਾਣੀ, ਹੋਰ ਲੈ ਲੈਣੇ। ਲੜ ਕਿਵੇਂ ਲੜਦੇ ਕੁੱਤੇ ਬਿੱਲੀਆਂ ਵਾਂਗ।
ਆ ਪਾਣੀ ਬੋਤਲ ਭਰੀ ਹੈ।
ਐ ਬਿੱਲੀ,
अभी हमने पानी भरा।
ਕਿੰਨੇ ਪਾਣੀ ਖਤਮ ਕੀਤਾ?
उनने।
ਕਿੰਨੇ ਉਹਨੇ?
जब जीना ने।
ਜਬ ਜੀਵਨ ਦੇ ਮੰਮੀ ਨੇ?
नहीं, जब जीना ने।
ਜਬ ਜੀਵਨ ਦੇ ਪਾਪਾ ਨੇ?
नहीं।
ਅਵਤਾਰ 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 ਵੀ ਜਿਹਨੇ ਖਤਮ ਕੀਤਾ ਨਾ?
नहीं, जब जीना नहीं।
ਅਵਤਾਰ ਸਿੰਘ ਕੌਣ ਹੈ?
ਉਹ ਮੈंने ਨਾਮ ਬੋਲ ਰਿਹਾ ਹੈ, ਮੈਂ ਖਤਮ ਕੀਤਾ। ਮੈਂ ਨਹੀਂ ਕੀਤਾ ਖਤਮ, ਮੈਂ ਨਹੀਂ ਕੀਤਾ। ਕੀਤਾ ਵਾ?
ਕਿਵੇਂ
ਨਹੀਂ ਕੀਤਾ। ਕੀਤਾ ਵਾ?
ਆਏ ਹੋਏ, ਓਏ ਬਸ, ਓ ਬਸ ਬਸ ਬਸ, ਓਏ ਓਏ ਓਏ, ਓ ਤੂੰ ਸੱਚੀ ਮੁੱਚੀ ਲੜ।
ਬਸ ਕਰੋ, ਬਸ ਕਰੋ। ਕੀ ਕਰਦੇ ਪਏ ਯਾਰ? ਲੜਦੇ ਕਿਉਂ ਪਏ ਹੋ?
ਛੋਟਾ ਸੀ।
ਹਾਂਜੀ, ਫਿਰ ਫਾਈਨਲੀ ਇਹ ਦੇਖੋ, ਲੱਗ ਨਹੀਂ ਰਿਹਾ ਅੱਜ ਕੀ ਗਰਮੀਆਂ ਚੱਲ ਰਹੀਆਂ ਨੇ, ਇਹ ਜੂਨ ਦਾ ਮੌਸਮ ਚੱਲ ਰਿਹਾ, ਇੰਨਾ ਠੰਡਾ ਮੌਸਮ ਹੈ, ਸ਼ਹਿਰ ਠੰਡਾ ਠੰਡਾ ਲੱਗ ਰਿਹਾ ਅੱਜ। ਹੁਣ ਆਪਾਂ ਫਾਈਨਲੀ ਜਾ ਰਹੇ ਹਾਂ ਘਰ ਨੂੰ।
ਇਹ ਸਪੀਡ ਬ੍ਰੇਕਰ ਇੰਨੇ ਦੋ ਦੋ ਕਿਉਂ ਬਣਾਉਂਦੇ ਨੇ?
ਓਏ ਹੋਏ, ਸਪੀਡ ਬ੍ਰੇਕਰ ਆ ਗਏ ਦੋ ਦੋ
ਇੱਕ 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 ਦਾ ਤੇ ਸਮਝ ਆਇਆ, ਦੋ ਕਿਉਂ ਬਣਾਏ
ਦੋ ਸਪੀਡ ਬ੍ਰੇਕਰ? ਪਤਾ ਨਹੀਂ ਕੀ ਦਿਮਾਗ ਨੂੰ ਹਿੱਲ ਪੈਂਦੀ ਇਹਨਾਂ ਦੇ।
ਨਾਲ ਨਾਲ? ਉਹ ਵੀ ਚਲੋ ਸਮਝ ਆਇਆ, ਤੁਸੀਂ ਸਪੀਡ ਬ੍ਰੇਕਰ ਬਣਾਤਾ, ਬਣਾ ਲਓ ਇੱਕ।
ਪਰ ਦੋ ਵੀ ਬਣਾ ਦੋ, ਪਰ ਨਾਲ ਨਾ।
ਜਪਜੀਵਨ,
ਹਾਂ ਭਾਈ, ਕਾਫੀ ਹੋ ਗਈ।
ਉਹ ਕੋਲਡ ਡਰਿੰਕ ਇਹਨੂੰ ਫੜਾਤੀ, ਅੱਗੇ ਨੇ ਤੇ ਪੀ ਜਾਣੀ ਸਾਰੀ।
ਤੂੰ ਅੱਗੇ ਬਹਿ ਬਹਿ ਕੇ ਕੋਲਡ ਡਰਿੰਕਾਂ ਪੀਂਦਾ ਪਿਆ
ਬਸ ਕਰ ਹੁਣ।
ਹੈ? ਕੱਪੜੇ ਗੰਦੇ ਹੋ ਜਾਣੇ ਨਹੀਂ।